ਸਭ ਤੋਂ ਵੱਡਾ ਬੱਜਰ ਪਾਪ ਪਤਾ ਕੀ? ਆਪਣੇ ਬਾਪੂ ਦੇ ਅੱਗੇ ਬਦਤਮੀਜ਼ੀ ਕਰਨੀ, ਆਪਣੀ ਮਾਂ ਦਾ ਨਿਰਾਦਰ ਕਰਨਾ, ਆਪਣੀ ਮਾਂ ਲਾਗੇ। ਇੱਕ ਸਮਾਂ ਆਉਂਦਾ ਪਿਆਰਿਓ, ਆਪਣੇ ਤੇ ਵੀ ਆਉਣਾ। ਬਜ਼ੁਰਗਾਂ ਨੂੰ ਸਾਡੇ ਕੋਲੋਂ ਕੁਝ ਨਹੀਂ ਚਾਹੀਦਾ ਨਾ। ਸਵੇਰੇ ਉੱਠ ਕੇ ਬੱਚਾ ਇੰਨੇ ਪੁੱਛ ਲੈਣਾ, ਬੇਬੇ ਕੀ ਗੱਲ ਅੱਜ ਥੋੜਾ ਜਿਹਾ ਲੇਟ ਉੱਠੇ ਜੇ, ਤੇ ਮਾਂ ਉਦਾਂ ਹੀ ਠੀਕ ਹੋ ਜਾਂਦੀ ਵੀ ਮੇਰੇ ਪੁੱਤ ਨੂੰਹ ਨੇ ਮੈਨੂੰ ਪੁੱਛ ਲਿਆ। ਸਵੇਰੇ ਉੱਠ ਕੇ ਬਾਪੂ ਨੂੰ ਇੰਨਾ ਪੁੱਛ ਲਵੇ ਨਾ ਬੱਚਾ, ਬਾਪੂ ਜੀ ਕੀ ਗੱਲ ਹੈ, ਅੱਖਾਂ 'ਚੋਂ ਪਾਣੀ ਜਿਹਾ ਵਗਦਾ, ਨਿਗਾਹ ਠੀਕ ਹੈ, ਪ੍ਰੋਬਲਮ ਤਾਂ ਨਹੀਂ ਕੋਈ? ਤੇ ਬਾਪ ਕਹਿੰਦਾ ਵੀ ਸ਼ੁਕਰ ਹੈ ਵੀ ਮੇਰੇ ਬੱਚੇ ਮੈਨੂੰ ਪੁੱਛਣ ਵਾਲੇ ਬੈਠੇ ਆ। ਨਹੀਂ ਤੇ ਬਿਰਧ ਆਸ਼ਰਮਾਂ ਜਾ ਕੇ ਚੱਕਰ ਮਾਰ ਕੇ ਵੇਖੋ, ਵੱਡੇ ਵੱਡੇ ਅਫਸਰ ਕਲਾਸ ਬੰਦੇ, ਉਹਨਾਂ ਦੇ ਬਜ਼ੁਰਗ ਨੌਕਰਾਣੀਆਂ ਤੇ ਨੌਕਰ ਸਾਂਭਦੇ ਪਏ ਆ, ਲਾਗੇ ਨਹੀਂ ਕੋਈ ਬਹਿੰਦਾ ਉਹਨਾਂ ਦੇ। ਮਾਂ ਬਾਪ ਨੇ ਸਾਨੂੰ ਇੱਕ, ਮੈਂ ਅਕਸਰ ਬੇਨਤੀ ਕਰਦਾ ਆ, ਮਗਰੋਂ ਮੈਨੂੰ ਬਹੁਤ ਚੰਗਾ ਲੱਗਾ ਵੀਰ ਜੀ ਹੁਣਾਂ ਦੱਸਿਆ ਇੱਥੇ ਆਣ ਕੇ ਕਿਆ ਮਗਰੋਂ ਰਜਾਈਆਂ, ਤਲਾਈਆਂ, ਕੌਲੀਆਂ, ਚਿਮਚੇ, ਸਰਾਣੇ, ਇਹ ਵੀ ਗਰੁੜ ਪੁਰਾਣ ਗ੍ਰੰਥ ਦੀ ਦੇਣ ਹੈ। ਸਾਡੇ ਤੇ ਗੁਰਮਤਿ ਨੇ ਆਖਿਆ ਸੀ ਜੀਵਤ ਪਿੱਤਰ ਨਾ ਮਾਨਿਓ ਕੋ। ਜੇ ਜਿਉਂਦੇ ਬਾਪੂ ਨੂੰ ਨਹੀਂ ਕੁੜਤੀ ਸਵਾ ਕੇ ਦਿੱਤੀ, ਵਾਸਕਟ ਸਵਾ ਕੇ ਦਿਓ। ਜਿਉਂਦੇ ਬਾਪੂ ਦਾ ਕਮੀਜ਼ ਪਜਾਮਾ ਕਮਾਲ ਦਾ ਹੋਵੇ, ਸੋਹਣੀ ਉਹਦੀ ਵਾਸਕਟ ਹੋਵੇ, ਸੋਹਣੀਆਂ ਚਾਰ ਪੰਜ ਲੋਈਆਂ ਉਹਦੇ ਕੋਲ ਹੋਣ, ਘਰ ਲੈਣ ਵਾਲੀ।